darbar sahib ਆਣ ਕੇ ਤੇ ਦੇਖੋ ਜੀ, ਜਿਹੜਾ ਵੀ ਇੱਕ ਗੁਰਸਿੱਖ ਫੋਰਨ 'ਚ ਰਹਿੰਦਾ ਹੈ ਜਾਂ ਕੋਈ ਵੀ ਕਮਿਊਨਿਟੀ ਤੋਂ ਬਿਲੋਂਗ ਕਰਦਾ, ਜਿਹਨੂੰ darbar sahib ਨਾਲ ਪਿਆਰ ਆ, ਉਹ ਤੇ ਗੁਰੂ ਰਾਮਦਾਸ ਜੀ ਸ਼ਰਨ 'ਚ ਆਣ ਕਰਕੇ ਉਹ ਤੇ ਰਿਣੀ ਮਹਿਸੂਸ ਕਰਦਾ ਜੀ। ਸੋ ਇਸ ਕਰਕੇ ਕੋਟਾਨ ਕੋਟ ਧੰਨਵਾਦ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ, ਜਿਨ੍ਹਾਂ ਨੇ ਜਿਹੜੀ ਯਾਤਰਾ ਮੇਰੀ ਇਹ ਸੰਪੂਰਨ ਕਰਾਈ। ਸੋ ਯਾਤਰਾ ਜਿਹੜੀ ਹੈ ਮੈਂ Austria ਤੋਂ ਸ਼ੁਰੂ ਕੀਤੀ ਸੀ 7 ਸਤੰਬਰ ਨੂੰ ਤੇ ਕੰਟਰੀਜ਼ ਸਨ ਮੇਰੀਆਂ ਟੋਟਲ 12। ਵੈਸੇ ਜਿਹੜੀਆਂ ਕੰਟਰੀਜ਼ ਟੋਟਲ ਬਣਦੀਆਂ ਨੇ 7, ਬਟ ਕੁਝ ਕੰਟਰੀਜ਼ ਮੇਰੀਆਂ ਫੇਵਰੇਟ ਸਨ। ਜਿੱਦਾਂ ਤੁਸੀਂ ਨਕਸ਼ੇ ਤੇ ਦੇਖ ਸਕਦੇ ਆ, ਮੈਂ ਆਪਣੀ ਕੰਟਰੀ ਤੋਂ ਵਾਪਸ ਗਿਆ ਪਿੱਛੇ ਨੂੰ ਸਵਿਟਜ਼ਰਲੈਂਡ, then ਫਿਰ ਥੱਲੇ ਨੂੰ ਗਿਆ ਇਟਲੀ, ਇਟਲੀ ਤੋਂ ਫਿਰ ਉੱਪਰ ਨੂੰ ਗਿਆ ਸਲੋਵੇਨੀਆ। ਇਹ ਤਿੰਨ ਕੰਟਰੀਜ਼ ਸਨ ਜਿਨ੍ਹਾਂ ਦੇ ਤਿੰਨਾਂ ਦੀ ਵੱਖੋ ਵੱਖ ਵਿਲੱਖਣਤਾ ਸੀ। ਇਸ ਕੈਂਪਰ ਦੇ ਵਿੱਚ ਸਾਰੀਆਂ ਫੈਸਿਲਿਟੀਆਂ ਨੇ, ਚਾਹੇ ਹੋਵੇ ਬਾਥ, ਚਾਹੇ ਕਿਚਨ ਹੋਵੇ, ਇੱਧਰਲੀ ਸਾਈਡ ਫਰਿੱਜ ਆ, ਉਹ ਉੱਪਰ ਜਿਹੜਾ ਵਾ ਕਿ ਬੈੱਡ ਵਾ ਤੇ ਉੱਪਰ ਸੋਲਰ ਪੈਨਲ ਲੱਗੇ ਹੋਏ ਨੇ। ਸੋ ਇੱਧਰਲੀ ਸਾਈਡ ਕਿਚਨ ਏਰੀਆ ਹੈ।
ਇਹ ਤੇ ਪੂਰਾ ਸ਼ਾਨਦਾਰ ਰੂਮ ਜਿਹੜਾ ਅਸੀਂ ਇਹ ਕਹਿ ਸਕਦੇ ਕਿ ਪੂਰਾ ਤਿਆਰ ਕਰਕੇ ਨਿਕਲੇ ਹਾਂ।
ਤੇ ਜੇ ਮੈਂ ਕਹਾਂ ਜੀ ਐਜ਼ ਆ ਜਿੱਦਾਂ ਜਿੱਥੇ ਮੈਨੂੰ ਸਕੂਨ ਪ੍ਰਾਪਤ ਹੋਇਆ, ਉਹ ਸਭ ਤੋਂ ਵੱਧ ਜਿਹੜਾ ਕਿ ਪਾਕਿਸਤਾਨ 'ਚ ਗੁਰਧਾਮਾਂ ਦੇ ਦਰਸ਼ਨਦਾਰ ਕਰਕੇ ਤੇ ਸਕੂਨ ਪ੍ਰਾਪਤ ਹੋਇਆ। ਈਰਾਨ 'ਚੋਂ ਪਾਕਿਸਤਾਨ ਸਾਰੇ ਗੁਰਧਾਮਾਂ ਦੇ ਦਰਸ਼ਨਦਾਰ ਹੋਏ, ਲਾਹੌਰ ਸਿਟੀ ਨੂੰ ਐਕਸਪਲੋਰ ਕੀਤਾ, ਕਿਉਂਕਿ ਸਾਡੀ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ 90% ਹਿਸਟਰੀ ਜਿਹੜੀ ਆ ਉੱਥੇ ਆ ਜੀ ਪਾਕਿਸਤਾਨ ਦੇ ਵਿੱਚ। ਤੇ ਬਹੁਤ ਆਨੰਦ ਆਇਆ ਤੇ ਲੋਕ ਵੀ ਬਹੁਤ ਫਰੈਂਡਲੀ ਸਨ, ਉਹਨਾਂ ਨੇ ਵੀ ਬਹੁਤ ਪਿਆਰ ਕੀਤਾ, ਚਾਹੇ ਮੁਸਲਮਾਨ ਕਮਿਊਨਿਟੀ ਹੋਵੇ, ਸਾਡੇ ਸਿੱਖਾਂ ਨੇ ਤੇ ਪਿਆਰ ਕਰਨਾ ਹੀ ਕਰਨਾ ਸੀਗਾ।
ਸਭ ਤੋਂ ਜ਼ਿਆਦਾ ਯਾਦਗਾਰੀ ਪਲ ਅਸੀਂ ਇਸੇ ਨੂੰ ਕਹੀਏ ਜਾਂ ਫਿਰ ਕੋਈ ਹੋਰ ਵੀ ਐਸਾ ਪਲ ਹੈਗਾ ਜਿਹੜਾ ਕੁਝ ਸਮਾਂ ਸਾਰੀ ਉਮਰ ਵਾਸਤੇ ਹਮੇਸ਼ਾ ਦਿਮਾਗ ਦੇ ਵਿੱਚ ਘਰ ਕਰ ਗਿਆ?
ਉਹ ਜੀ ਬਸ ਜਦੋਂ ਨਨਕਾਣਾ ਸਾਹਿਬ ਮੈਂ ਜਦੋਂ ਉੱਥੇ ਨਤਮਸਤਕ ਹੋਇਆ ਨਾ ਜੀ, ਬਾਹਰ ਖੜ੍ਹ ਕੇ ਜੋ ਡੰਡੌਤ ਕੀਤੀ, ਉਹ ਜਿਹੜੀ ਫੀਲਿੰਗ ਸੀਗੀ ਅੰਦਰ, ਉਹ ਐਕਸਪ੍ਰੈਸ ਕਰਨੀ ਬਹੁਤ ਮੁਸ਼ਕਲ ਆ। ਬਾਕੀ ਨੇਚਰ ਦੇ ਵਿੱਚ ਤੇ ਆ ਮੈਨੂੰ ਬਹੁਤ ਚਿਰਾਂ ਦਾ ਸ਼ੌਂਕ ਆ, ਪੂਰਾ ਯੂਰਪ ਨਾਰਵੇ ਤੱਕ ਮੈਂ ਘੁੰਮਿਆ, ਪਰ ਜੋ ਫੀਲਿੰਗ ਸੀਗੀ ਉੱਥੇ ਨਨਕਾਣਾ ਸਾਹਿਬ ਸਾਹਮਣੇ ਜਾ ਕੇ, ਤੇ ਮੇਰਾ ਜਿਹੜਾ ਇੱਕ ਇੱਕ ਰੋਮ ਜਿਹੜਾ ਵਾ ਉਹ ਬਿਲਕੁਲ ਲੂੰ ਕੰਡੇ ਖੜੇ ਹੋਏ ਸੀਗੇ ਉੱਥੇ।
ਤਾਂ 12 ਦੇਸ਼ਾਂ ਤੋਂ ਬਾਅਦ 13ਵਾਂ ਦੇਸ਼ ਭਾਰਤ ਦੇਸ਼ ਦੇ ਵਿੱਚ 20,000 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਹਰਜੀਤ ਸਿੰਘ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਵਾਸਤੇ ਪਹੁੰਚੇ ਨੇ। ਤਾਂ ਹਰਜੀਤ ਸਿੰਘ ਜੀ ਸਾਡੇ ਨਾਲ ਮੌਜੂਦ ਹੈ। ਬੜੀ ਵੱਡੀ ਗੱਲ ਹੈ ਕਿ 20,000 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ 12 ਦੇਸ਼ਾਂ ਦੀ ਸੈਰ ਕਰਨ ਤੋਂ ਬਾਅਦ ਅੱਜ ਭਾਰਤ ਦੇਸ਼ 'ਚ ਪਹੁੰਚੇ ਜੀ। ਸਭ ਤੋਂ ਪਹਿਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਏ, ਕੀ ਕਹਿਣਾ ਚਾਹੋਗੇ?
darbar sahib ਆਣ ਕੇ ਤੇ ਦੇਖੋ ਜੀ, ਜਿਹੜਾ ਵੀ ਇੱਕ ਗੁਰਸਿੱਖ ਫੋਰਨ 'ਚ ਰਹਿੰਦਾ ਹੈ ਜਾਂ ਕੋਈ ਵੀ ਕਮਿਊਨਿਟੀ ਤੋਂ ਬਿਲੋਂਗ ਕਰਦਾ, ਜਿਹਨੂੰ darbar sahib ਨਾਲ ਪਿਆਰ ਆ, ਉਹ ਤੇ ਗੁਰੂ ਰਾਮਦਾਸ ਜੀ ਸ਼ਰਨ 'ਚ ਆਣ ਕਰਕੇ ਉਹ ਤੇ ਰਿਣੀ ਮਹਿਸੂਸ ਕਰਦਾ ਜੀ। ਸੋ ਇਸ ਕਰਕੇ ਕੋਟਾਨ ਕੋਟ ਧੰਨਵਾਦ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ, ਜਿਨ੍ਹਾਂ ਨੇ ਜਿਹੜੀ ਯਾਤਰਾ ਮੇਰੀ ਇਹ ਸੰਪੂਰਨ ਕਰਾਈ ਤੇ ਅੱਜ ਜਿਹੜੇ ਕਿ ਦਰਸ਼ਨ।
ਅੱਛਾ ਹਰਜੀਤ ਸਿੰਘ ਜੀ, ਯਾਤਰਾ ਸ਼ੁਰੂ ਕਿੱਥੋਂ ਕੀਤੀ ਸੀ ਤਾਂ ਕਿਸ ਤਰੀਕੇ ਦੇ ਨਾਲ ਇਹ 20,000 ਕਿਲੋਮੀਟਰ ਦਾ ਜਿਹੜਾ ਸਫ਼ਰ ਤੈਅ ਕੀਤਾ, ਯਾਦਾਂ ਕੀ ਕੀ ਰਹੀਆਂ?
ਬੜੇ ਸਵਾਲ ਆ ਜੀ, ਤੁਹਾਡੇ ਸਵਾਲ ਦੇ ਵਿੱਚੋਂ ਕਿੰਨੇ ਸਵਾਲ ਨੇ। ਸੋ ਯਾਤਰਾ ਜਿਹੜੀ ਹੈ ਮੈਂ Austria ਤੋਂ ਸ਼ੁਰੂ ਕੀਤੀ ਸੀ 7 ਸਤੰਬਰ ਨੂੰ ਤੇ ਕੰਟਰੀਜ਼ ਸਨ ਮੇਰੀਆਂ ਟੋਟਲ 12। ਵੈਸੇ ਜਿਹੜੀਆਂ ਕੰਟਰੀਜ਼ ਟੋਟਲ ਬਣਦੀਆਂ ਨੇ 7, ਬਟ ਕੁਝ ਕੰਟਰੀਜ਼ ਮੇਰੀਆਂ ਫੇਵਰੇਟ ਸਨ। ਜਿੱਦਾਂ ਤੁਸੀਂ ਨਕਸ਼ੇ ਤੇ ਦੇਖ ਸਕਦੇ ਆ, ਮੈਂ ਆਪਣੀ ਕੰਟਰੀ ਤੋਂ ਵਾਪਸ ਗਿਆ ਪਿੱਛੇ ਨੂੰ ਸਵਿਟਜ਼ਰਲੈਂਡ, then ਫਿਰ ਥੱਲੇ ਨੂੰ ਗਿਆ ਇਟਲੀ, ਇਟਲੀ ਤੋਂ ਫਿਰ ਉੱਪਰ ਨੂੰ ਗਿਆ ਸਲੋਵੇਨੀਆ। ਇਹ ਤਿੰਨ ਕੰਟਰੀਜ਼ ਸਨ ਜਿਨ੍ਹਾਂ ਦੇ ਤਿੰਨਾਂ ਦੀ ਵੱਖੋ ਵੱਖ ਵਿਲੱਖਣਤਾ ਸੀ। ਸੋ ਤਾਂ ਕਰਕੇ ਤਿੰਨਾਂ ਕੰਟਰੀਜ਼ ਨੂੰ ਵਿੱਚ ਐਡ ਕੀਤਾ ਤੇ ਆਪਣੀਆਂ ਜਿਹੜੀਆਂ ਕਿ ਕੰਟਰੀਜ਼ ਟੋਟਲ ਬਣ ਗਈਆਂ 12 ਜਿਹੜੀਆਂ ਐਕਸਪਲੋਰ ਕਰਨੀਆਂ ਸੀ, ਤੇ ਆਪਣੀ 13ਵੀਂ ਕੰਟਰੀ ਜਿਹੜੀ ਸੀ ਇਹ ਸੀਗੀ ਆਪਣੀ ਭਾਰਤ ਇੰਡੀਆ, ਜਿੱਥੇ ਕਿ ਆਪਣਾ ਇਸ ਜਰਨੀ ਆਣ ਕੇ ਸੰਪੂਰਨ ਹੋਣੀ ਸੀਗੀ।
ਅੱਛਾ, ਮੇਰੇ ਸਵਾਲ ਨਾਲ ਨਾਲ ਜਾਰੀ ਰਹਿਣਗੇ। ਮੈਂ ਚਾਹਾਂਗਾ ਕਿ ਅੰਦਰੋਂ ਗੱਡੀ ਦਿਖਾਈ ਜਾਵੇ ਕਿ ਸਫ਼ਰ ਜਦੋਂ ਤੈਅ ਕਰਨਾ ਹੋਵੇ ਤਾਂ ਬੜਾ ਬੜਾ ਔਖਾ ਹੁੰਦਾ ਹੈ ਬਾਈ ਰੋਡ ਜਾਣਾ, ਤਾਂ ਅੰਦਰੋਂ ਤਿਆਰੀਆਂ ਕੀ ਕੀ ਕੀਤੀਆਂ ਸੀ ਜਦੋਂ ਅਸੀਂ ਚੱਲੇ ਸੀ? ਨਾਲ ਦਿਖਾਓ ਤੇ ਨਾਲ ਅਸੀਂ ਗੱਲਾਂ ਵੀ ਕਰੀ ਜਾਈਏ।
ਬਿਲਕੁਲ ਜੀ, ਗੱਡੀ ਤੁਹਾਨੂੰ ਦਿਖਾਉਂਦੇ ਆ ਨਾਲ ਨਾਲ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਗੱਡੀ ਤੁਹਾਨੂੰ ਦਿਖਾਉਂਦੇ ਆ ਜੀ, ਕਿਉਂਕਿ ਇਸ ਸਫ਼ਰ ਦੇ ਦੌਰਾਨ ਜਿਹੜੀਆਂ ਮੁਸ਼ਕਲਾਂ ਆਉਣੀਆਂ ਸੀਗੀਆਂ ਉਹ ਮੁਸ਼ਕਲਾਂ ਨੂੰ ਪਹਿਲਾਂ ਹੀ ਮੱਦੇਨਜ਼ਰ ਰੱਖ ਲਿਆ ਸੀਗਾ ਕਿ ਹੋਟਲਸ ਬੁਕਿੰਗ ਨੂੰ ਲੈ ਕਰਕੇ ਜਾਂ ਖਾਣ ਪੀਣ ਨੂੰ ਲੈ ਕਰਕੇ ਸਾਨੂੰ ਕੋਈ ਦਿੱਕਤ ਨਾ ਆਵੇ।
ਜੀ ਜੀ ਜੀ, ਕੀ ਬਾਤ,
ਇਸ ਕਰਕੇ ਇਸ ਕੈਂਪਰ ਦੇ ਵਿੱਚ ਸਾਰੀਆਂ ਫੈਸਿਲਿਟੀਆਂ ਨੇ, ਚਾਹੇ ਹੋਵੇ ਬਾਥ, ਚਾਹੇ ਕਿਚਨ ਹੋਵੇ, ਇੱਧਰਲੀ ਸਾਈਡ ਫਰਿੱਜ ਆ, ਉਹ ਉੱਪਰ ਜਿਹੜਾ ਵਾ ਕਿ ਬੈੱਡ ਵਾ, ਤੇ ਉੱਪਰ ਸੋਲਰ ਪੈਨਲ ਲੱਗੇ ਹੋਏ ਨੇ।
ਕੀ ਬਾਤ।
ਸੋ ਇੱਧਰਲੀ ਸਾਈਡ ਕਿਚਨ ਏਰੀਆ ਹੈ।
ਇਹ ਤੇ ਪੂਰਾ ਸ਼ਾਨਦਾਰ ਰੂਮ ਜਿਹੜਾ ਸੀ ਇਹ ਕਹਿ ਸਕਦੇ ਕਿ ਪੂਰਾ ਤਿਆਰ ਕਰਕੇ ਨਿਕਲੇ ਹਾਂ।
ਹਾਂਜੀ,
ਅੱਛਾ, ਇਹ ਤਿਆਰ ਕਰਨ ਦਾ ਕਾਰਨ ਕੀ ਸੀ? ਲੱਗਦਾ ਸੀ ਕਿ ਕਈ ਜਗ੍ਹਾ ਕੋਈ ਇਸ ਤਰ੍ਹਾਂ ਦੀ ਜਗ੍ਹਾ ਹੁੰਦੀ ਹੈ ਜਿੱਥੇ ਥਾਂ ਵੀ ਨਹੀਂ ਮਿਲ ਸਕਦੀ ਰਹਿਣ ਵਾਸਤੇ, ਜਾਂ ਫਿਰ ਕੋਈ ਇਸ ਤਰ੍ਹਾਂ ਦੀ ਜਗ੍ਹਾ ਜਿੱਥੇ ਅਸੀਂ ਆਪਣਾ ਆਪਣਾ ਬਣਾ ਕੇ ਖਾਣਾ ਚਾਹੁੰਦੇ ਹਾਂ, ਜਿੱਥੇ ਸਾਡੇ ਮੁਤਾਬਕ ਜਿਹੜਾ ਖਾਣ ਨੂੰ ਨਹੀਂ ਮਿਲਦਾ, ਇਹ ਇਸ ਕਰਕੇ ਸਾਰਾ ਕੁਛ?
ਇਹ ਇਸ ਕਰਕੇ ਸੀਗਾ ਜੀ ਕਿਉਂਕਿ ਮੈਂ ਵਾਂ ਇੱਕ ਮਾਰਸ਼ਲ ਆਰਟ ਵਾਲਾ ਬੰਦਾ, ਮੈਂ ਇੱਕ ਗਤਕਾਈ ਹਾਂ ਤੇ ਉੱਤੋਂ ਸ਼ੌਂਕ ਸੀਗਾ ਐਡਵੈਂਚਰ ਕਰਨ ਦਾ।
ਜੀ,
ਕਿਉਂਕਿ ਤੁਸੀਂ ਮੇਰੀ ਜਰਨੀ ਜਦੋਂ ਮੇਰੇ ਆਫੀਸ਼ੀਅਲ YouTube channel ਤੇ ਦੇਖੋਗੇ ਜਾ ਕੇ, ਸਾਰੀ ਜਰਨੀ ਦੇ ਵਿੱਚ ਹਰ ਰੋਜ਼ ਡਿਫਰੈਂਟ ਡਿਫਰੈਂਟ ਐਡਵੈਂਚਰ ਤੁਹਾਨੂੰ ਦੇਖਣ ਨੂੰ ਮਿਲਣਗੇ, ਚਾਹੇ ਕਿ ਪੈਰਾਗਲਾਈਡਿੰਗ ਹੋਏ, ਚਾਹੇ ਪਹਾੜ ਤੋਂ ਛਾਲ ਮਾਰਨੀ ਹੋਏ, ਚਾਹੇ ਕਲਿਫਿੰਗ ਹੋਵੇ।
ਓਕੇ
ਸੋ ਐਦਾਂ ਦੇ ਜਿਹੜੇ ਕਿ ਐਡਵੈਂਚਰ ਤੁਹਾਨੂੰ ਦੇਖਣ ਨੂੰ ਮਿਲਣਗੇ। ਤੇ ਜਿੱਥੇ ਮੈਂ ਐਡਵੈਂਚਰ ਕਰਨੇ ਸੀਗੇ ਉਸ ਜਗ੍ਹਾ ਤੇ ਹੋਟਲਸ ਨਹੀਂ ਸਨ ਅਵੇਲੇਬਲ। ਸੋ that's why ਕਿ ਅਸੀਂ ਜਿਹੜੀ ਇਹ ਮੋਡੀਫਾਈ ਕਰਾਈ ਕਿ ਸਾਨੂੰ ਜਿਹੜੇ ਹੋਟਲ 'ਚ ਰਹਿਣ ਦੀ ਦਿੱਕਤ ਨਾ ਆਵੇ। ਦੂਜਾ ਕਿ ਅਸੀਂ ਆ ਖਾਲਸੇ ਐਂਡ ਵੈਜੀਟੇਰੀਅਨ, ਮੁਸਲਮਾਨ ਕੰਟਰੀਆਂ 'ਚੋਂ ਲੰਘਦੇ ਹੋਏ ਸਾਨੂੰ ਖਾਣ ਪੀਣ ਦੀ ਦਿੱਕਤ ਨਾ ਆਵੇ, ਤੇ ਤਾਂ ਕਰਕੇ ਜਿਹੜਾ ਕਿ ਕਿਚਨ ਏਰੀਆ ਜੋ ਵੀ ਸਾਰਾ ਅਸੀਂ ਇਹਦੇ ਵਿੱਚ ਰੈਡੀ ਕਰਵਾਇਆ ਸੀ।
ਓਕੇ। ਅੱਛਾ, ਸਾਰੀਆਂ ਕੰਟਰੀਆਂ ਜਿੰਨੀਆਂ ਅਸੀਂ ਕੰਟਰੀਆਂ ਘੁੰਮ ਕੇ ਆਏ ਹਾਂ, ਸਾਰੀਆਂ ਕੰਟਰੀਆਂ ਦੇ ਵਿੱਚੋਂ ਖਾਸ ਕਿਹੜੀ ਲੱਗੀ ਤੁਹਾਨੂੰ?
<laughs> ਸਭ ਤੋਂ ਪਹਿਲੇ ਨੰਬਰ ਤੇ ਜੇ ਮੈਂ ਐਜ਼ ਅ ਰੈਂਕਿੰਗ ਦੇਵਾਂ, ਕਿਉਂਕਿ ਰੈਂਕਿੰਗ ਦੇਣੀ ਥੋੜ੍ਹੀ ਜਿਹੀ ਮੁਸ਼ਕਲ ਆ। ਮੁਸ਼ਕਲ ਇਸ ਕਰਕੇ ਆ ਕਿਉਂਕਿ ਹਰ ਇੱਕ ਕੰਟਰੀ ਦੀ ਆਪੋ ਆਪਣੀ ਵਿਲੱਖਣਤਾ, ਕਿਸੇ ਦਾ ਮੈਂ ਐਕਸਪਲੋਰ ਵੀ ਇਸ ਤਰੀਕੇ ਨਾਲ ਕੀਤਾ, ਕਿਸੇ ਕੰਟਰੀ ਦਾ ਕਲਚਰ ਐਕਸਪਲੋਰ ਕੀਤਾ, ਕਿਸੇ ਕੰਟਰੀ ਦੀ ਨੇਚਰ ਐਕਸਪਲੋਰ ਕੀਤੀ, ਕਿਸੇ ਕੰਟਰੀ 'ਚ ਇਕੱਲੇ ਐਡਵੈਂਚਰ ਹੀ ਕੀਤੇ, ਕਿਸੇ ਕੰਟਰੀ ਦੇ ਵਿੱਚ ਆਪਣੇ ਗੁਰਧਾਮਾਂ ਦੇ ਦਰਸ਼ਨਦਾਰ ਕੀਤੇ। ਸੋ ਇਸ ਕਰਕੇ ਉਹਨਾਂ ਨੂੰ ਕੰਪੇਅਰ ਕਰਨਾ ਥੋੜ੍ਹਾ ਜਿਹਾ ਮੇਰੇ ਲਈ ਮੁਸ਼ਕਲ ਆ, ਬਟ ਫਿਰ ਵੀ ਜੇ ਮੈਂ ਐਜ਼ ਅ ਰੈਂਕਿੰਗ ਦੇਵਾਂ, ਪਹਿਲੇ ਨੰਬਰ 'ਤੇ ਮੈਂ ਦਊਂਗਾ ਆਪਣੀ ਕੰਟਰੀ Austria, ਜਿੱਥੋਂ ਦਾ ਮੈਂ ਵਸਨੀਕ ਆ।
ਕੀ ਬਾਤ
ਨਹੀਂ, ਵਾਕਈ ਨੇਚਰ ਵਾਈਜ਼ ਹੀ ਬਹੁਤ ਸੋਹਣੀ ਆ।
ਬਿਲਕੁਲ।
ਦੂਸਰੇ ਨੰਬਰ 'ਤੇ ਮੈਂ ਸਵਿਟਜ਼ਰਲੈਂਡ ਲੈ ਕੇ ਆਊਂਗਾ।
ਹਾਂ,
ਸੋ ਤੀਸਰੇ ਨੰਬਰ 'ਤੇ ਮੈਂ ਕਰੋਏਸ਼ੀਆ ਕਹੂੰਗਾ ਤੇ ਚੌਥੇ ਨੰਬਰ 'ਤੇ ਫਿਰ ਅੱਗੇ ਅੱਗੇ ਜਿਹੜੀਆਂ ਕੰਟਰੀ ਜਿਹੜੀਆਂ ਉਹ ਇੱਕ ਰੈਂਕਿੰਗ 'ਚ ਮੈਂ ਪਾ ਦਿੰਦਾ। ਤੇ ਜੇ ਮੈਂ ਕਹਾਂ ਜੀ ਐਜ਼ ਆ ਜਿੱਦਾਂ ਜਿੱਥੇ ਮੈਨੂੰ ਸਕੂਨ ਪ੍ਰਾਪਤ ਹੋਇਆ, ਉਹ ਸਭ ਤੋਂ ਵੱਧ ਜਿਹੜਾ ਕਿ ਪਾਕਿਸਤਾਨ 'ਚ ਗੁਰਧਾਮਾਂ ਦੇ ਦਰਸ਼ਨਦਾਰ ਕਰਕੇ ਤੇ ਸਕੂਨ ਪ੍ਰਾਪਤ ਹੋਇਆ।
ਉਹ
ਹਾਂਜੀ।
ਅੱਛਾ, 20,000 ਕਿਲੋਮੀਟਰ ਦਾ ਸਫ਼ਰ ਕੱਲਿਆਂ ਐਕਸੀਲੇਟਰ ਨੂੰ ਦੱਬਦੇ ਰਹੇ ਜਾਂ ਫਿਰ ਕੋਈ ਹੋਰ ਵੀ ਸੀ ਨਾਲ?
ਨਹੀਂ, ਬਿਲਕੁਲ ਜੀ, ਇਹ ਐਕਸੀਲੇਟਰ ਤੇ ਪੈਰ ਜਿਹੜਾ ਕੱਲਿਆਂ ਦਾ ਹੀ ਲੱਗਾ ਹੈ ਤੇ ਹੋਰ ਕੋਈ ਸੀਟ ਤੇ ਨਹੀਂ ਬੈਠਾ, ਮੈਂ ਇਕੱਲੇ ਹੀ ਆਇਆ। ਇਹਦਾ ਵੀ ਰੀਜ਼ਨ ਇਹ ਆ ਜੀ, ਕਿਉਂਕਿ ਮੈਂ ਅਕਸਰ ਇਸ ਗੱਲ ਨੂੰ ਸੋਚਦਾ ਕਿ ਤੁਸੀਂ ਯਾਰਾਂ ਦੋਸਤਾਂ ਦੇ ਨਾਲ ਟਰੈਵਲ ਤੇ ਜ਼ਰੂਰ ਕਰਦੇ ਆ, ਤੁਸੀਂ ਯਾਰਾਂ ਦੋਸਤਾਂ ਦੇ ਨਾਲ ਤੇ ਘੁੰਮਦੇ ਆ, ਤੁਸੀਂ ਕਦੀ ਆਪਣੇ ਆਪ ਦੇ ਨਾਲ ਟਾਈਮ ਸਪੈਂਡ ਕਰਕੇ ਦੇਖੋ, ਫਿਰ ਹੀ ਤੁਹਾਨੂੰ ਜਿਹੜਾ ਕਿ ਆਪਣੇ ਅੰਦਰ ਦੇ ਟਿਕਾਅ ਦਾ ਪਤਾ ਲੱਗੂਗਾ।
ਭਾਜੀ, ਉਧਰੋਂ ਵੀ ਦਿਖਾ ਦਈਏ ਥੋੜੀ ਜਿਹੀ।
ਤੇ ਔਖਾ ਜੀ, ਮੁਸ਼ਕਲ ਆਪਣੇ ਆਪ ਦੇ ਨਾਲ ਇਕੱਲੇ ਰਹਿਣਾ, ਇਕੱਲੇ ਟਾਈਮ ਸਪੈਂਡ ਕਰਨਾ।
ਸਭ ਤੋਂ ਵੱਡਾ ਕੰਮ ਹੀ ਔਖਾ ਹੋਈ ਹੈ ਜਿਹੜਾ ਤੁਸੀਂ ਕਰ ਦਿੱਤਾ।
ਹਾਂਜੀ। ਸੋ ਬਟ ਇਹ ਵੀ ਆ ਕਿ ਮੇਰੀ ਇਸ ਜਰਨੀ ਦੌਰਾਨ ਕਦੀ ਮੇਰੀ ਗੱਡੀ ਕਿਤੇ ਵਧੀਆ ਜਿਹੇ ਵਾਟਰਫਾਲ ਦੇ ਕੋਲ ਖੜ੍ਹੀ ਆ, ਕਦੀ ਕਿਸੇ ਰਿਵਰ ਦੇ ਕੋਲ ਖੜ੍ਹੀ ਆ, ਕਦੀ ਮੈਂ ਕੈਂਪਰ ਦੇ ਉੱਪਰ, ਜਦੋਂ ਕੈਪੇਡੋਕੀਆ ਦੇ ਵਿੱਚ ਇੱਥੋਂ ਹੌਟ ਏਅਰ ਬਲੂਨ ਉੱਡ ਰਹੇ ਸਨ, ਆਪਾਂ ਕੈਂਪਰ ਦੇ ਉੱਪਰ ਤਾਂਹ ਚੜ੍ਹ ਕੇ ਛੱਤ 'ਤੇ ਚੇਅਰ ਲਾ ਕੇ ਉਹਨਾਂ ਦੇ ਨਜ਼ਾਰੇ ਲੈ ਰਹੇ ਸੀ। ਸੋ ਇਹ ਜਿਹੜੀ ਡਿਫਰੈਂਟ ਡਿਫਰੈਂਟ ਲੋਕੇਸ਼ਨ, ਵੱਖੋ ਵੱਖ ਕੰਟਰੀਜ਼, ਉਹਨਾਂ ਦੇ ਜਿਹੜੇ ਵੱਖੋ ਵੱਖ ਨੇਚਰ ਦੇ ਜਿਹੜੇ ਨਜ਼ਾਰੇ ਆ, ਤੇ ਇਹ ਦੋ ਸ਼ਬਦਾਂ 'ਚ ਬਿਆਨ ਨਹੀਂ ਹੋਣੇ, ਬਟ ਤੁਸੀਂ ਮੇਰੇ ਚੈਨਲ 'ਤੇ ਜਾ ਕੇ ਜ਼ਰੂਰ ਦੇਖ ਲਓ। ਨਾਲ ਮੈਂ ਆਪਣੀ ਜਿਹੜੀ ਕਿ ਐਡਵਰਟਾਈਜ਼ਮੈਂਟ ਵੀ ਕਰ ਦਿੰਦਾ।
ਮੈਨੂੰ ਲੱਗਦਾ ਕਿ ਜਿਹੜੇ ਦੇਸ਼ 'ਚ ਗੱਡੀ ਜਾਂਦੀ ਹੋਏਗੀ, ਉਹ ਗੱਡੀ ਪਹੁੰਚਦੇ ਉਹ ਲੋਕ ਇਹ ਜ਼ਰੂਰ ਕਹਿੰਦੇ ਹੋਣਗੇ ਕਿ ਉਹ ਅੰਮ੍ਰਿਤਧਾਰੀ ਸਿੱਖ ਆ ਗਿਆ ਜੇ, ਗੱਡੀ ਲੱਗ ਗਈ ਜੇ, ਗੱਡੀ ਨੂੰ ਵੇਖ ਕੇ ਪਛਾਣ ਲੈਂਦੇ ਹੋਣੇ ਸਾਰੇ।
ਬਿਲਕੁਲ ਜੀ, ਮੈਂ ਖੁਦ ਵੀ ਸਰਪ੍ਰਾਈਜ਼ ਸੀਗਾ। ਮੈਨੂੰ ਇਹ ਸੀ ਕਿ ਹਾਂ, ਮੇਰੀ ਜਿਹੜੀ ਆਪਣੀ ਕੰਟਰੀ ਆ ਉੱਥੇ ਤੇ ਮੈਨੂੰ ਰਿਸਪੌਂਸ ਮਿਲਣਾ ਹੀ ਮਿਲਣਾ, ਕਿਉਂਕਿ ਸਾਡੀ ਕੰਟਰੀ ਦੇ ਵਿੱਚ ਥੋੜ੍ਹਾ ਜਿਹਾ ਇੱਕ ਜਰਨੀ ਦਾ ਨਕਸ਼ਾ ਪਲਾਨ ਬਣਾਇਆ। ਬਟ ਜਿਹੜੀ ਸਵਿਟਜ਼ਰਲੈਂਡ ਹੋ ਗਿਆ ਜਾਂ ਸਲੋਵੇਨੀਆ, ਕਰੋਏਸ਼ੀਆ, ਖਾਸ ਕਰਕੇ ਈਰਾਨ ਐਂਡ ਪਾਕਿਸਤਾਨ, ਇੱਥੇ ਜਿਹੜੀ ਪਬਲਿਕ ਰਿਸਪੌਂਸ ਸੀਗਾ ਇਸ ਗੱਡੀ ਨੂੰ ਬਹੁਤ ਜ਼ਿਆਦਾ ਸੀਗਾ।
ਜੀ।
ਈਵਨ ਚਾਹੇ ਗੋਰੇ ਹੋਣ, ਉਹਨਾਂ ਨੂੰ ਵੀ ਸੀਗਾ ਕਿ ਕਿਉਂਕਿ ਉਹ ਕੈਂਪਰ ਬਣਾਉਂਦੇ ਆ ਦੂਸਰੇ ਟਾਈਪ ਦੇ, ਕੈਰਾਵੈਨ ਟਾਈਪ। ਸੋ ਇਹ ਥੋੜ੍ਹਾ ਜਿਹਾ ਐਡਵੈਂਚਰਿੰਗ ਲੱਗ ਰਿਹਾ ਸੀਗਾ, ਹਰ ਕੋਈ ਇੰਟਰਸਟ ਸੀਗਾ ਇਹਨੂੰ ਕੈਂਪਰ ਨੂੰ ਦੇਖਣ ਵਾਸਤੇ।
ਅੱਛਾ, ਇਹ ਜਿਹੜਾ ਨਕਸ਼ੇ ਜਿਹੜੇ ਬਣਾਏ ਗਏ ਨੇ, ਇਹ ਕੀ ਹੈ ਸਾਰਾ, ਕਾਹਦੇ ਵਾਸਤੇ ਵੀ ਇਹ ਆਪਾਂ ਤੈਅ ਕੀਤਾ ਸੀ ਕਿ ਇਸ ਨਕਸ਼ੇ ਦੇ ਮੁਤਾਬਕ ਹੀ ਚੱਲਣਾ ਸੀ?
ਹਾਂਜੀ, ਬਿਲਕੁਲ ਜੀ, ਇਸੇ ਹੀ ਨਕਸ਼ੇ ਨੂੰ ਫੋਲੋ ਕਰਕੇ ਅੱਜ ਮੇਰੀ ਜਿਹੜੀ ਆ ਕਿ ਗੱਡੀ ਇੱਥੇ ਪਹੁੰਚੀ ਆ। ਲਾਈਕ ਮੈਂ ਇਸ ਕੰਟਰੀ ਦੇ ਵਿੱਚ ਰਹਿੰਦਾ, ਇਹ ਕੰਟਰੀ Austria, Austria ਤੋਂ ਮੈਂ ਵਾਪਸ ਗਿਆ ਸਵਿਟਜ਼ਰਲੈਂਡ, ਕਿਉਂਕਿ ਇੱਥੇ ਮੈਂ ਜਾਣਾ ਚਾਹੁੰਦਾ ਸੀਗਾ। Then ਮੈਂ ਇਟਲੀ ਥੱਲੇ ਨੂੰ ਗਿਆ, ਫਿਰ ਵਾਪਸੀ ਆਇਆ ਇੱਥੇ ਸਲੋਵੇਨੀਆ।
ਹਾਂ,
ਇਹ ਤਿੰਨ ਕੰਟਰੀਆਂ 'ਚ ਇੱਥੇ ਪਹੁੰਚਦੇ ਪਹੁੰਚਦੇ ਮੈਨੂੰ ਇੱਕ ਮਹੀਨਾ ਲੱਗ ਗਿਆ ਸੀਗਾ।
ਇੱਥੇ ਤੇ 2 ਸਕਿੰਟ ਹੀ ਲੱਗੇ ਘੁੰਮਣ 'ਚ, ਪਰ ਉੱਥੇ 3 ਮਹੀਨੇ ਲੱਗ ਗਏ।
ਹਾਂਜੀ, ਇੱਥੇ ਇੱਕ ਮਹੀਨਾ ਲੱਗ ਗਿਆ ਸੀਗਾ ਮੈਨੂੰ। Then ਮੈਂ ਫਿਰ ਕਰੋਏਸ਼ੀਆ, ਬੋਜ਼ਨੀਆ, ਮੋਂਟੇਨੇਗਰੋ, ਬਹੁਤ ਸੋਹਣੀ ਕੰਟਰੀ ਆ ਮੋਂਟੇਨੇਗਰੋ, ਆਪਣਾਪਨ ਹੀ ਮਹਿਸੂਸ ਹੋਊਗਾ ਸਾਨੂੰ, ਐਂ ਲੱਗੂਗਾ ਜਿੱਦਾਂ ਇੰਡੀਆ ਦੇ ਵਿੱਚ ਹੀ ਹੁੰਦੇ ਆ। ਪੁਲਿਸ ਬਹੁਤ ਫਰੈਂਡਲੀ ਉੱਥੋਂ ਦੀ। Then Albania, ਫਿਰ ਗ੍ਰੀਸ ਪੂਰਾ ਜਿਹੜਾ ਕਿ ਘੁੰਮਿਆ ਗ੍ਰੀਸ, ਉਸ ਤੋਂ ਬਾਅਦ ਵੀ ਟਰਕੀ, ਟਰਕੀ ਪੂਰਾ ਘੁੰਮ ਕੇ ਫਿਰ ਈਰਾਨ, ਈਰਾਨ ਚੋਂ ਪਾਕਿਸਤਾਨ, ਸਾਰੇ ਗੁਰਧਾਮਾਂ ਦੇ ਦਰਸ਼ਨਦਾਰ ਹੋਏ, ਲਾਹੌਰ ਸਿਟੀ ਨੂੰ ਐਕਸਪਲੋਰ ਕੀਤਾ, ਕਿਉਂਕਿ ਸਾਡੀ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ 90% ਹਿਸਟਰੀ ਜਿਹੜੀ ਆ ਉੱਥੇ ਆ ਜੀ ਪਾਕਿਸਤਾਨ ਦੇ ਵਿੱਚ। ਤੇ ਬਹੁਤ ਆਨੰਦ ਆਇਆ ਤੇ ਲੋਕ ਵੀ ਬਹੁਤ ਫਰੈਂਡਲੀ ਸਨ, ਉਹਨਾਂ ਨੇ ਵੀ ਬਹੁਤ ਪਿਆਰ ਕੀਤਾ, ਚਾਹੇ ਮੁਸਲਮਾਨ ਕਮਿਊਨਿਟੀ ਹੋਵੇ, ਸਾਡੇ ਸਿੱਖਾਂ ਨੇ ਤੇ ਪਿਆਰ ਕਰਨਾ ਹੀ ਕਰਨਾ ਸੀਗਾ। ਤੇ ਉੱਤੋਂ ਮੈਂ ਗੁਰੂ ਕੀ ਬਾਣੀ ਦਾ ਕੀਰਤਨ ਵੀ ਕਰ ਲੈਂਦਾ ਤੇ ਕੁਛ ਗੁਰਧਾਮਾਂ ਦੇ ਜਿਹੜੇ ਕਿ ਉੱਥੇ ਕੀਰਤਨ ਕਰਨ ਦਾ ਵੀ ਸੁਭਾਗ ਪ੍ਰਾਪਤ ਹੋ ਗਿਆ, ਸੰਗਤਾਂ ਦੇ ਦਰਸ਼ਨਦਾਰੇ ਹੋ ਗਏ ਤੇ ਬਹੁਤ ਆਨੰਦ ਆਇਆ ਜੀ। ਤੇ ਹੁਣ ਜਿਹੜਾ ਆਨੰਦ ਆ ਉਹ ਇਸ ਕੰਟਰੀ 'ਚ ਲਿਆ ਜਾ ਰਿਹਾ ਜੀ, ਆਪਣੀ ਜਨਮ ਭੂਮੀ ਤੇ ਆਣ ਕੇ। ਹਾਂਜੀ।
ਅੱਛਾ ਵੀਰ ਜੀ, ਗੱਡੀ ਬੜੇ ਤਰੀਕੇ ਦੇ ਨਾਲ ਮੋਡੀਫਾਈ ਕੀਤੀ ਗਈ ਆ। ਪਲਾਨ ਤੁਸੀਂ ਕੀਤਾ ਸੀ, ਰਲ ਕੇ ਕੀਤਾ ਸੀ, ਮਕੈਨਿਕ ਵੀ ਨਾਲ ਲੱਗੇ ਸੀ ਵੀ ਇਹ ਕੁਝ ਆਪਾਂ ਬਣਾ ਲਈਏ, ਦੱਸਿਏ ਇਹ ਕਿਸ ਤਰ੍ਹਾਂ ਪਲਾਨ ਕੀਤਾ ਸੀ?
ਨਹੀਂ, ਇਹਨੂੰ ਟੋਟਲ 2 ਮਹੀਨੇ ਲੱਗੇ ਜੀ ਸਾਰੇ ਪਲਾਨ ਨੂੰ ਕਰਦੇ ਨੂੰ, ਕਿਉਂਕਿ ਆ ਜਿਹੜਾ ਕੈਂਪਰ ਆ ਇਹਨੂੰ ਉਸ ਤਰੀਕੇ ਨਾਲ ਮੋਡੀਫਾਈ ਕੀਤਾ ਸੀ ਕਿ ਇੱਕ ਬੰਦਾ ਜਿਹੜਾ ਆਰਾਮ ਦੇ ਨਾਲ ਅੰਦਰ ਕਿੱਦਾਂ ਰਹਿ ਸਕਦਾ। ਸੋ ਫਿਰ ਇਹ ਵੀ ਅਸੀਂ ਕੀਤਾ, ਲੈਗਸ ਜਿਹੜੀਆਂ ਤੁਸੀਂ ਦੇਖ ਰਹੇ ਆ ਇੱਧਰ ਸਾਈਡ ਤੇ, ਇਹ ਲੈਗਸ ਜਿਹੜੀਆਂ ਐਕਸਟਰਾ ਲਵਾਈਆਂ ਕਿ ਜਦੋਂ ਤੁਸੀਂ ਕਿਤੇ ਪਹਾੜ ਦੇ ਉੱਪਰ ਆ ਤੇ ਰਾਤ ਤੁਸੀਂ ਪੂਰੀ ਕੱਟਣੀ ਆ ਉੱਥੇ, ਤੇ ਕੈਂਪਰ ਜਿਹੜਾ ਵਾ ਉਹ ਬੈਲੈਂਸ 'ਚ ਨਹੀਂ ਹੈਗਾ, ਇਹ ਲੈਗਸ ਜਿਹੜੀਆਂ ਪੂਰੇ ਬੈਲੈਂਸ 'ਚ ਕਰ ਦਿੰਦੀ ਆ ਇਹਨੂੰ ਕੈਂਪਰ ਨੂੰ। ਜਦੋਂ ਬੈਲੈਂਸ 'ਚ ਹੋ ਜਾਂਦਾ, ਤੁਸੀਂ ਰਾਤ ਇੱਦਾਂ ਫੀਲ ਕਰੋਗੇ ਕਿ ਤੁਸੀਂ ਆਪਣੇ ਹੀ ਘਰ ਦੇ ਵਿੱਚ ਰੂਮ ਦੇ ਵਿੱਚ ਆ ਤੁਸੀਂ। ਸੋ ਇਹ ਇੱਕ ਇੱਕ ਚੀਜ਼ ਦਾ ਖਿਆਲ ਰੱਖਿਆ ਗਿਆ, ਇਹਦੀ ਸੇਫਟੀ ਦਾ ਖਿਆਲ ਰੱਖਿਆ ਗਿਆ। ਇਹਦੇ ਗੈਸ ਸਿਲੰਡਰ ਸਾਰੇ ਬਾਹਰ ਨੇ, ਇਹਦੇ ਵਿੱਚ ਹੀਟਰ ਨੇ ਜਿਹੜੇ ਕਿ ਦੋ ਤਰ੍ਹਾਂ ਦੇ ਹੀਟਰ ਨੇ, ਇੱਕ ਗੈਸ ਤੇ ਚੱਲਦਾ, ਇੱਕ ਡੀਜ਼ਲ ਤੇ ਚੱਲਦਾ, ਕਿਉਂਕਿ ਮਾਈਨਸ ਮੈਂ 21-21 ਡਿਗਰੀ ਟੈਂਪਰੇਚਰ ਰਿਹਾ ਉੱਥੇ, ਕਿਉਂਕਿ ਪਹਾੜਾਂ ਦੇ ਵਿੱਚ ਜਿੱਥੇ ਸਨੋ ਪੈ ਰਹੀ ਹੈ ਤੇ ਉੱਥੇ ਮਾਈਨਸ ਡਿਗਰੀ ਟੈਂਪਰੇਚਰ ਵੀ ਹੋਣਾ ਸੀਗਾ। ਸੋ ਇਸ ਕਰਕੇ ਇਹ ਸਾਰੀਆਂ ਫੈਸਿਲਿਟੀਜ਼ ਜਿਹੜੀਆਂ ਚਾਹੀਦੀਆਂ ਸਨ, ਉਹ ਕੈਂਪਰ ਦੇ ਵਿੱਚ ਸਾਨੂੰ 2 ਮਹੀਨੇ ਲੱਗੇ ਇਹਨੂੰ ਸਾਰਾ ਕੁਝ ਮੋਡੀਫਾਈ ਕਰਨ ਤੇ।
ਅੱਛਾ ਵੀਰ ਜੀ, ਜਦੋਂ ਨਿਕਲੇ ਸੀ ਆਸਟ੍ਰੇਲੀਆ ਚੋਂ ਨਿਕਲੇ ਸੀ, ਸੋਚਿਆ ਸੀ ਕਿ ਮੈਂ ਇਹ ਸਾਰੇ ਦੇਸ਼ ਜਿਹੜੇ ਆ ਕਵਰ ਕਰਨੇ ਆ? ਪਹਿਲਾਂ ਸੋਚ ਆਈ ਸੀ ਕਿ ਪਤਾ ਨਹੀਂ ਕੀਤੇ ਜਾਣੇ ਜਾਂ ਨਹੀਂ ਕੀਤੇ ਜਾਣੇ, ਜਾਂ ਫਿਰ ਸੋਚਿਆ ਸੀ ਕਿ ਨਹੀਂ ਕਰਕੇ ਹੀ ਰਹਿਣੇ ਆ?
ਨਹੀਂ ਜੀ, ਇਸ ਜਰਨੀ ਨੂੰ ਲੈ ਕੇ ਪੋਜ਼ਿਟਿਵਿਟੀ ਜਿਹੜੀ ਆ ਨਾ ਉਹ ਬਹੁਤ ਚੜ੍ਹਦੀ ਕਲਾ ਦੇ ਵਿੱਚ ਸੀਗੀ। ਉਸ ਤੋਂ ਵੱਡੀ ਗੱਲ ਹੈ ਕਿ ਮੇਰੀ ਜਿਹੜੀ ਪਿੱਛੇ ਟੀਮ ਆ ਉਹ ਬਹੁਤ ਸਟਰੋਂਗ ਟੀਮ ਆ। ਉਹ ਸਾਰਾ ਪ੍ਰੋਜੈਕਟ ਫਾਈਲ ਕੰਟਰੀ ਦੀਆਂ ਪਹਿਲਾਂ ਹੀ ਸਾਰੀਆਂ ਤਿਆਰ ਕੀਤੀਆਂ ਸੀ, ਪਰਮਿਸ਼ਨ ਸਾਰੀਆਂ। ਅੱਛਾ, ਇੱਕ ਹੋਰ ਇੰਟਰਸਟਿੰਗ ਕਿ Austria ਦੇ ਵਿੱਚ ਮੈਂ ਰਿਹਾ ਵਾਂ, ਸਾਰੇ ਜਿਹੜੇ ਗੋਰੇ ਜਿਹੜੇ ਫਾਰਮਰ ਸਨ ਉਹਨਾਂ ਦੇ ਮੈਂ ਫਾਰਮ ਹਾਊਸ 'ਚ ਰਿਹਾ ਵਾਂ, ਉਹਨਾਂ ਦੇ ਘਰਾਂ 'ਚ ਰਿਹਾ ਵਾਂ, ਕਿਉਂਕਿ ਮੈਂ ਕਲਚਰ ਨੂੰ ਐਕਸਪਲੋਰ ਕਰਨਾ ਚਾਹੁੰਦਾ ਸੀਗਾ। ਈਵਨ ਉੱਥੇ ਮੱਝਾਂ ਗਾਵਾਂ ਵੀ ਜਾ ਕੇ ਚਰਾਉਣ ਦਾ ਉਹਨਾਂ ਦਾ ਸੁਭਾਗ ਪ੍ਰਾਪਤ ਹੋਇਆ ਵੀ ਉਹਨਾਂ ਦੇ ਨਾਲ ਇਹ ਫਾਰਮਿੰਗ ਕਿੱਦਾਂ ਕਰਦੇ ਨੇ। ਸੋ ਇਹ ਤੁਸੀਂ ਜਦੋਂ ਦੇਖੋਗੇ ਜਰਨੀ ਮੇਰੀ ਚੈਨਲ ਤੇ, ਸੋ ਇਹ ਸਾਰੀਆਂ ਗੱਲਾਂ ਬਾਤਾਂ ਦਾ ਪਤਾ।
ਯਾਦਗਾਰੀ ਪਲ, ਸਭ ਤੋਂ ਜ਼ਿਆਦਾ ਯਾਦਗਾਰੀ ਪਲ ਅਸੀਂ ਇਸੇ ਨੂੰ ਕਹੀਏ ਜਾਂ ਫਿਰ ਕੋਈ ਹੋਰ ਵੀ ਐਸਾ ਪਲ ਹੈਗਾ ਜਿਹੜਾ ਕੁਝ ਸਮਾਂ ਸਾਰੀ ਉਮਰ ਵਾਸਤੇ ਹਮੇਸ਼ਾ ਦਿਮਾਗ ਦੇ ਵਿੱਚ ਘਰ ਕਰ ਗਿਆ ਹੋਵੇ?
ਉਹ ਜੀ ਬਸ ਜਦੋਂ ਨਨਕਾਣਾ ਸਾਹਿਬ ਮੈਂ ਜਦੋਂ ਉੱਥੇ ਨਤਮਸਤਕ ਹੋਇਆ ਨਾ ਜੀ, ਬਾਹਰ ਖੜ੍ਹ ਕੇ ਜੋ ਡੰਡੌਤ ਕੀਤੀ, ਉਹ ਜਿਹੜੀ ਫੀਲਿੰਗ ਸੀਗੀ ਅੰਦਰ, ਉਹ ਐਕਸਪ੍ਰੈਸ ਕਰਨੀ ਬਹੁਤ ਮੁਸ਼ਕਲ ਆ। ਬਾਕੀ ਨੇਚਰ ਦੇ ਵਿੱਚ ਤੇ ਆ ਮੈਨੂੰ ਬਹੁਤ ਚਿਰਾਂ ਦਾ ਸ਼ੌਂਕ ਆ, ਪੂਰਾ ਯੂਰਪ ਨਾਰਵੇ ਤੱਕ ਮੈਂ ਘੁੰਮਿਆ, ਪਰ ਜੋ ਫੀਲਿੰਗ ਸੀਗੀ ਉੱਥੇ ਨਨਕਾਣਾ ਸਾਹਿਬ ਸਾਹਮਣੇ ਜਾ ਕੇ, ਤੇ ਮੇਰਾ ਜਿਹੜਾ ਇੱਕ ਇੱਕ ਰੋਮ ਜਿਹੜਾ ਵਾ ਉਹ ਬਿਲਕੁਲ ਲੂੰ ਕੰਡੇ ਖੜ੍ਹੇ ਹੋਏ ਸੀਗੇ ਉੱਥੇ, ਤੇ ਉਹ ਬਸ ਮੇਰੇ ਲਈ ਆ ਯਾਦਗਾਰ ਪਲ। ਤੇ ਮੈਂ ਆਪਣੇ ਅਰਦਾਸ ਕਰਦਾ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਕਿ ਮੇਰੇ ਬੱਚਿਆਂ ਨੂੰ ਵੀ ਸੁਭਾਗ ਪ੍ਰਾਪਤ ਹੋਵੇ ਉੱਥੇ ਨਨਕਾਣਾ ਸਾਹਿਬ ਦੇ ਦਰਸ਼ਨਦਾਰ ਕਰਨ ਦਾ ਜੀ।
ਅਗਲੀ ਕੀ ਤਿਆਰੀ ਹੈ ਹੁਣ? ਹੋਰ ਵੀ ਕੁਝ ਦੇਸ਼ ਦੂਸ਼ ਹਜੇ ਬਹੁਤ ਪਏ ਨੇ, ਤਾਂ ਹੋਰ ਵੀ ਤਿਆਰੀਆਂ ਨੇ ਅੱਗੇ?
ਬਿਲਕੁਲ ਜੀ, ਮੇਰੀ ਤਿਆਰੀ ਇਹ ਆ ਕਿ ਮੈਂ ਹੁਣ ਇੰਡੀਆ 'ਚ ਪਹੁੰਚਿਆ ਵਾਂ ਤੇ ਇੱਥੇ ਮਕਸਦ ਇਹੋ ਸੀਗਾ ਕਿ ਪੰਜਾਂ ਤਖਤਾਂ ਦੀ ਯਾਤਰਾ ਕਰਨੀ। ਸੋ ਅਕਾਲ ਤਖਤ ਸਾਹਿਬ ਦੇ ਆਪਾਂ ਨਤਮਸਤਕ ਹੋ ਗਏ ਹਾਂ ਜੀ। ਫਿਰ ਅੱਗੇ ਜਿਹੜੇ ਕਿ ਪੰਜਾਂ ਤਖਤਾਂ ਦੀ ਯਾਤਰਾ ਕਰਕੇ, ਹੋਰ ਇੰਟਰਸਟਿੰਗ ਪਾਰਟ ਇਹ ਆ ਕਿ ਜਦੋਂ ਪੰਜਾਂ ਤਖਤਾਂ ਦੀ ਯਾਤਰਾ ਹੋਣੀ ਆ ਤੇ ਯਾਤਰਾ ਦੇ ਨਾਲ ਨਾਲ ਇਹ ਆ ਕਿ ਜਿੱਥੇ ਵੀ ਅਸੀਂ ਪੜਾਅ ਕਰਨਾ, ਮਾਰਸ਼ਲ ਆਰਟ ਦੀ ਜਿਹੜੀ ਕਿ ਸਿਖਲਾਈ ਬੱਚਿਆਂ ਨੂੰ ਦੇਣੀ ਹੈ ਜੀ।
ਅੱਛਾ ਵੀਰ ਜੀ, ਆਖਰੀ ਸਵਾਲ ਮੇਰਾ, ਨੌਜਵਾਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਜੇ? ਜ਼ਿਆਦਾਤਰ ਸੁਣਨ ਨੂੰ ਮਿਲਦਾ, ਵੈਸੇ ਤਾਂ ਯੋਧੇ ਨੇ ਇੱਥੇ ਪੰਜਾਬ ਦੇ ਵਿੱਚ, ਪਰ ਸੁਣਨ ਨੂੰ ਕਈ ਵਾਰੀ ਇਸ ਤਰ੍ਹਾਂ ਦੀ ਗੱਲ ਵੀ ਸਾਹਮਣੇ ਆਉਂਦੀ ਕਿ ਨਸ਼ੇ ਕਰਦੇ ਨੇ, ਨਸ਼ੇੜੀ ਨੇ, ਇਸ ਤਰ੍ਹਾਂ ਦੀ ਗੱਲ ਜ਼ਿਆਦਾਤਰ ਕਮੈਂਟਾਂ ਵਿੱਚ ਲੋਕ ਲਿਖਦੇ ਨੇ। ਪਰ ਅਸੀਂ ਉਹਨਾਂ ਨੌਜਵਾਨਾਂ ਨੂੰ ਕੁਝ ਕਹਿਣਾ ਚਾਹੁੰਦੇ ਜਿਹੜੇ ਵਾਕਿਆ ਇਸ ਜਗ੍ਹਾ ਤੇ ਦਲਦਲ 'ਚ ਧੱਸਦੇ ਜਾ ਰਹੇ ਨੇ।
ਦੇਖੋ ਜੀ, ਮੇਰੀ ਤੇ ਬੇਨਤੀ ਆ ਸਾਰੇ ਨੌਜਵਾਨਾਂ ਨੂੰ ਕਿ ਆਪਣੀ ਸਿਹਤ ਤੋਂ ਵੱਧ ਕੇ ਕੁਝ ਨਹੀਂ ਹੈਗਾ। ਆਪਣੇ ਆਪ ਨੂੰ ਤੰਦਰੁਸਤ ਰੱਖੋ। ਉਸ ਤੋਂ ਅੱਗੇ ਤੰਦਰੁਸਤੀ ਤੋਂ ਬਾਅਦ ਵਿੱਚ ਤੁਸੀਂ ਗੁਰੂ ਦੇ ਲੜ ਲੱਗੋ, ਬਾਣੀ ਪੜ੍ਹੋ, ਅੰਮ੍ਰਿਤ ਛਕੋ। ਇਹ ਤੋਂ ਵੱਡਾ ਆਨੰਦ ਕੁਛ ਨਹੀਂ ਜੇ ਹੈਗਾ ਦੁਨੀਆ 'ਚ। ਸੋ ਇਹ ਜਿਹੜਾ ਨਸ਼ਾ, ਇਹ ਨਸ਼ਾ ਕਾਹਦਾ ਨਸ਼ਾ ਜੀ, ਜਿਹੜਾ ਅੱਜ ਕੀਤਾ ਤੇ ਰਾਤ ਨੂੰ ਉਤਰ ਗਿਆ, ਅਗਲੇ ਦਿਨ ਫੇਰ ਸਾਨੂੰ ਨਸ਼ਾ ਕਰੋ, ਉਹ ਬਾਣੀ ਦਾ ਨਸ਼ਾ ਹੋਵੇ। ਜਿਹੜੀ ਬਾਣੀ ਦਾ ਨਸ਼ਾ ਉਹ ਸਦਾ ਰਹਿਣਾ ਜੇ, ਕਦੇ ਨਹੀਂ ਜੇ ਉਤਰਨਾ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਬਿਲਕੁਲ ਬਿਲਕੁਲ, ਧੰਨਵਾਦ ਜੀ। ਵੀਰ ਜੀ ਨੇ ਗੱਲਬਾਤ ਸਾਂਝੀ ਕੀਤੀ ਹੈ, ਤਾਂ ਵੱਡੀ ਗੱਲ ਹੈ ਕਿ ਐਸੀ ਐਸੀਆਂ ਗੱਲਾਂ ਸਾਂਝੀਆਂ ਕੀਤੀਆਂ ਨੇ ਜਿਹੜੀਆਂ ਕਿਤੇ ਨਾ ਕਿਤੇ ਮੈਸੇਜ ਦਿੰਦੀਆਂ ਨੇ, ਪੰਜਾਬ ਦੇ ਨੌਜਵਾਨਾਂ ਨੂੰ ਮੈਸੇਜ ਦਿੰਦੀਆਂ ਨੇ। ਵੱਡੀ ਇੱਕ ਪਹਿਲ ਕੀਤੀ ਸੀ ਕਿ 12 ਦੇਸ਼ਾਂ ਤੋਂ ਬਾਅਦ 13ਵਾਂ ਦੇਸ਼ ਭਾਰਤ ਦੇਸ਼ 'ਚ ਪਹੁੰਚੇ ਨੇ, ਤਾਂ ਹੁਣ ਅੱਗੇ ਦੀ ਤਿਆਰੀ ਵੀ ਜਿਹੜੀ ਆ ਲਗਾਤਾਰ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ। ਇੱਕ ਵੱਡਾ ਮੈਸੇਜ ਜਿਹੜਾ ਵਾ ਉਹ ਨੌਜਵਾਨਾਂ ਨੂੰ ਜ਼ਰੂਰ ਦਿੱਤਾ ਹੈ ਕਿ ਕੰਮ ਕਰੋ, ਮਿਹਨਤ ਕਰੋ, ਗੁਰੂ ਦੀ ਬਾਣੀ ਦੇ ਨਾਲ ਜੁੜੋ, ਤਾਂ ਜੋ ਅਸੀਂ ਇੱਕ ਪੱਕਾ ਨਸ਼ਾ ਚੜ੍ਹਾ ਸਕੀਏ ਆਪਣੇ ਆਪ ਨੂੰ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, Daily Post Punjabi, ਅੰਮ੍ਰਿਤਸਰ।